ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੇਂ ਵੀਡੀਓ ਦੇ ਵਿੱਚ। ਅੱਜ ਇਸ ਵੀਡੀਓ ਵਿੱਚ ਆਪਾਂ ਚਰਚਾ ਕਰਾਂਗੇ ਇੰਡੀਆ ਤੇ ਇੰਗਲੈਂਡ ਵਿਚਾਲੇ ਖੇਲੇ ਜਾ ਰਹੇ ਚੌਥੇ ਟੈਸਟ ਮੈਚ ਦੀ, ਜਿਹਦੀ ਕਿ ਅੱਜ ਸ਼ੁਰੂਆਤ ਹੈ ਮੈਂਚੇਸਟਰ ਦੇ ਗਰਾਊਂਡ Old Trafford ਦੇ ਵਿੱਚ। Pitch Report ਕਿੱਦਾਂ ਦੀ ਰਹੇਗੀ, Playing eleven ਕੀ ਹੋ ਸਕਦੀ ਹੈ, Karun Nair ਖੇਲੂਗੇ, ਨਹੀਂ ਖੇਲੂਗੇ, Easwaran, Sai Sudharsan ਉਹਨਾਂ ਹੀ ਜਗ੍ਹਾ ਦੇਖਣ ਨੂੰ ਮਿਲ ਸਕਦੇ ਨੇ, ਵੈਦਰ ਦੇ ਕੀ ਸੰਭਾਵਨਾ ਹੈ ਤੇ ਲਾਈਵ ਥੋੜ੍ਹੀ ਜਿਹੀ ਮੇਰੇ ਬਾਰੇ ਵੀ ਗੱਲ ਹੋਏਗੀ, ਤਾਂ ਉਸ ਦੇ ਬਾਰੇ ਥੋੜ੍ਹੀ ਜਿਹੀ ਚਰਚਾ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਅਨਾਉਂਸਮੈਂਟ ਹੈ ਕਿ ਮੈਂ ਆਪਣੇ ਇਸ ਚੈਨਲ ਦੇ ਉੱਤੇ ਲਾਸਟ ਸੈਸ਼ਨ ਦੀ ਲਾਈਵ ਕਵਰੇਜ ਲੈ ਕੇ ਆਉਂਗਾ, ਜਿਹਦੇ ਤੇ ਮੈਂ ਪੰਜਾਬੀ ਕਮੈਂਟਰੀ ਕਰੂੰਗਾ ਲਾਈਵ ਸਕੋਰ ਕਾਰਡ ਦੇ ਨਾਲ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤੇ ਤੁਸੀਂ ਪੰਜਾਬੀ ਕਮੈਂਟਰੀ ਨੂੰ ਸਪੋਰਟ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਵਿਜ਼ਿਟ ਕਰੋ ਚੈਨਲ ਤੇ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਨੋਟੀਫਾਈ ਰਹੋ, ਨੋਟੀਫਿਕੇਸ਼ਨ ਔਨ ਰੱਖਿਓ ਤਾਂ ਕਿ ਤੁਹਾਨੂੰ ਲਾਈਵ ਕਵਰੇਜ ਦੇਖਣ ਨੂੰ ਮਿਲੇ ਤੇ ਵੀਡੀਓ ਨੂੰ ਤੇ ਪੰਜਾਬੀ ਭਾਸ਼ਾ ਨੂੰ ਸਪੋਰਟ ਕਰੋ ਤਾਂ ਕਿ ਚੈਨਲ ਥੋੜ੍ਹਾ ਹੋਰ ਤਰੱਕੀ ਕਰੇ। ਵੀਡੀਓ ਤੇ ਵਾਪਸ ਆਉਂਦੇ ਆ। ਇੰਡੀਆ ਤੇ ਇੰਗਲੈਂਡ ਵਿਚਾਲੇ ਜਿਹੜਾ ਚੌਥਾ ਟੈਸਟ ਮੈਚ ਆ, ਉਹ Old Trafford ਦੇ ਗਰਾਊਂਡ ਤੇ ਖੇਲਿਆ ਜਾਏਗਾ। ਪਿੱਚ ਦੀ ਗੱਲ ਕਰੀਏ ਤਾਂ ਪਿੱਚ ਥੋੜ੍ਹੀ ਜਿਹੀ, ਕਿਉਂਕਿ ਪਿਛਲੇ ਕਾਫੀ ਦਿਨ ਤੋਂ ਮੌਸਮ ਖਰਾਬ ਹੈ, ਲਗਾਤਾਰ ਬਾਰਿਸ਼ ਹੋ ਰਹੀ ਹੈ, ਤਾਂ ਪਿੱਚ ਥੋੜ੍ਹੀ ਜਿਹੀ ਗਿੱਲੀ ਹੋ ਸਕਦੀ ਹੈ, ਜਿਸ ਦੇ ਕਾਰਨ ਪਿੱਚ ਸਲੋ ਹੋਏਗੀ। ਪਰ ਕਿਉਂਕਿ ਵੈਦਰ ਠੰਡਾ ਹੈ, ਮੌਸਮ ਠੰਡਾ ਹੈ, ਬਾਰਿਸ਼ ਹੋ ਰਹੀ ਹੈ, ਤਾਂ ਪਿੱਚ ਦੇ ਉੱਤੇ ਸਵਿੰਗ, ਸੀਮ ਵਗੈਰਾ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ। ਬਾਲ ਰੁੱਕ ਕੇ ਵੀ ਆਏਗੀ, ਜਿਸ ਦੇ ਕਾਰਨ ਬੋਲਰਸ ਨੂੰ ਜ਼ਿਆਦਾ ਮਦਦ ਹੋ ਸਕਦੀ ਹੈ। ਪਰ ਜਿਹੜੀ ਮੈਂਚੈਸਟਰ ਦੀ ਪਿੱਚ ਹੈ, ਉਹ ਥੋੜ੍ਹੀ ਜਿਹੀ ਪੇਸਰਸ ਨੂੰ ਜ਼ਿਆਦਾ ਹੈਲਪ ਕਰਦੀ ਹੈ, ਕਿਉਂਕਿ ਪੇਸ, ਬਾਊਂਸ, ਸੀਮ ਮੂਵਮੈਂਟ ਵਗੈਰਾ ਸਾਰਾ ਕੁਛ ਪੇਸਰਸ ਨੂੰ ਮਿਲਦਾ ਹੈ। ਹਾਲਾਂਕਿ ਹੋ ਸਕਦਾ ਕਿ ਪਿੱਚ ਸਲੋ ਹੋਣ ਕਾਰਨ ਬੋਲਰਸ ਨੂੰ, spinners ਨੂੰ ਵੀ ਮਦਦ ਮਿਲ ਸਕੇ ਤੇ ਲੈਟਰ ਔਨ ਉਹਨਾਂ ਨੂੰ ਵੀ ਇੰਟਰੋਡਿਊਸ ਕਰਿਆ ਜਾ ਸਕੇ, ਬਟ ਮੋਸਟਲੀ ਆਪਾਂ ਨੂੰ ਪੇਸ ਬੋਲਰਸ, ਪੇਸ ਅਟੈਕ ਹੀ ਦੇਖਣ ਨੂੰ ਮਿਲ ਸਕਦਾ ਹੈ। Playing eleven ਦੀ ਗੱਲ ਕਰਾਂ ਤਾਂ ਮੈਨੂੰ ਲੱਗਦਾ ਹੈ ਕਿ ਤਿੰਨ ਚਾਰ ਬਦਲਾਵ ਦੇਖਣ ਨੂੰ ਮਿਲ ਸਕਦੇ ਹਨ। ਪਹਿਲਾ ਬਦਲਾਵ ਤੇ ਕਿ Karun Nair ਹੈ। ਹਾਲਾਂਕਿ ਨੈਟਸ ਦੇ ਵਿੱਚ ਉਹਨਾਂ ਨੂੰ ਆਪਾਂ ਨੇ ਬੈਟਿੰਗ ਕਰਦੇ ਹੋਏ ਦੇਖਿਆ ਹੈ, ਬਟ ਹੋ ਸਕਦਾ ਹੈ ਕਿ ਅੱਜ ਦੇ ਮੈਚ ਵਿੱਚ ਆਪਾਂ ਨੂੰ ਸਾਈ ਸੁਦਰਸ਼ਨ ਜਾਂ Easwaran ਦੇਖਣ ਨੂੰ ਮਿਲ ਸਕਦੇ ਨੇ, ਪਰ ਹੋ ਸਕਦਾ ਹੈ ਕਿ Karun Nair ਦੇ ਨਾਲ ਹੀ ਜਾਣ, ਕਿਉਂਕਿ ਟੈਕਨੀਕਲੀ ਤਾਂ ਬੰਦਾ ਸਹੀ ਦਿਖਿਆ ਹੈ, ਹਾਲਾਂਕਿ ਸਕੋਰ ਉਸ ਲੈਵਲ ਦੇ ਨਹੀਂ ਬਣਾ ਸਕਿਆ, ਬਟ ਉਹ ਟੀਮ ਸਿਲੈਕਸ਼ਨ ਸ਼ੁਭਮਨ ਗਿੱਲ ਤੇ ਗੌਤਮ ਗੰਭੀਰ ਦੇ ਉੱਪਰ ਹੀ ਡਿਪੈਂਡ ਕਰਦੀ ਹੈ ਕਿ ਉਹ ਕਿੱਦਾਂ ਜਾਂਦੇ ਨੇ। ਬਾਕੀ ਬੋਲਰਸ ਦੇ ਤੌਰ ਤੇ Anshul Kamboj ਦਾ ਅੱਜ ਡੈਬਿਊ ਹੋ ਸਕਦਾ, ਹਾਈਲੀ ਚਾਂਸਸ ਨੇ ਉਸ ਬੰਦੇ। ਸ਼ੁਭਮਨ ਗਿੱਲ ਨੇ ਕੱਲ੍ਹ ਪ੍ਰੈਸ ਕਾਨਫਰੰਸ ਵਿੱਚ ਵੀ ਦੱਸਿਆ, ਤਾਂ ਉਸ ਹਿਸਾਬ ਤੇ Anshul Kamboj ਆ ਸਕਦੇ ਹਨ, ਕਿਉਂਕਿ Arshdeep ਜਿਹੜੇ ਬੈਕਅਪ ਬੋਲਰ ਸੀਗੇ ਉਹਨਾਂ ਦੇ ਵੀ ਸੱਟ ਲੱਗ ਚੁੱਕੀ ਆ, Akashdeep ਦੇ ਵੀ ਇੰਜਰੀ ਆ ਤੇ Reddy ਤੇ ਰੂਲ ਆਊਟ ਹੀ ਹੋ ਗਈਆਂ ਟੂਰਨਾਮੈਂਟ ਤੋਂ, ਤਾਂ ਉਸ ਹਿਸਾਬ Anshul Kamboj ਵਾਸਤੇ ਬਹੁਤ ਵੱਡੀ ਓਪਰਚੁਨਿਟੀ ਆ ਅੱਜ ਦੇ ਮੈਚ ਦੇ ਵਿੱਚ। Old Trafford ਦੇ ਉੱਤੇ ਇੰਡੀਆ ਟੀਮ ਦੀ ਜੇ ਮੈਂ ਹਿਸਟਰੀ ਦੀ ਗੱਲ ਕਰਾਂ ਤਾਂ ਇਸ ਮੈਚ, ਇਸ ਗਰਾਊਂਡ ਦੇ ਉੱਤੇ ਇੰਡੀਆ ਟੀਮ ਨੌ ਮੈਚ ਖੇਲੀ ਹੈ, ਜਿਨ੍ਹਾਂ ਵਿੱਚੋਂ ਚਾਰ ਮੈਚ ਡਰਾਅ ਹੋਏ ਨੇ ਤੇ ਪੰਜ ਮੈਚਸ ਇੰਡੀਆ ਟੀਮ ਹਾਰੀ ਹੈ। ਤੇ ਹੁਣ ਤੱਕ ਇੰਡੀਆ ਟੀਮ ਦੀ ਇਸ ਗਰਾਊਂਡ ਦੇ ਉੱਤੇ ਇੱਕ ਵੀ ਜਿੱਤ ਨਹੀਂ ਹੈ, ਬਟ ਹੋ ਸਕਦਾ ਇੰਡੀਆ ਟੀਮ ਇਸ ਮੈਚ ਨੂੰ ਜਿੱਤ ਕੇ ਇਸ ਇਸ ਟੈਸਟ ਮੈਚ ਦੇ ਉੱਤੇ, ਇਸ ਗਰਾਊਂਡ ਦੇ ਉੱਤੇ, ਇਸ ਵੈਨਿਊ ਦੇ ਉੱਤੇ ਵੀ ਆਪਣੀ ਫਸਟ ਜਿੱਤ ਇੰਟਰੋਡਿਊਸ ਕਰ ਦੇ। ਬਾਕੀ ਇਹ ਤੇ ਸੀਗੇ ਮੇਰੇ ਸੁਝਾਅ ਇਸ ਟੈਸਟ ਮੈਚ ਸੰਬੰਧੀ। ਤੁਹਾਡੇ ਜੇ ਕੋਈ ਸੁਝਾਅ ਹੋਏ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ।
ਲਾਈਵ ਜ਼ਰੂਰ ਦੇਖਣਾ ਲਾਸਟ ਸੈਸ਼ਨ ਦੇ ਵਿੱਚ। ਬਾਕੀ ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਦ ਤੱਕ ਵਾਸਤੇ ਧੰਨਵਾਦ।